ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਫਿਰ ਮਿਲਦੇ ਹਾਂ ਅੱਜ ਨਵੀਂ ਵੀਡੀਓ ਦੇ ਨਾਲ, ਜੋ ਕਿ ਹੈਗੀ ਆ ਸਟਿਚਿੰਗ ਨਾਲ ਰਿਲੇਟਡ, ਤੇ ਸਾਰੀਆਂ ਭੈਣਾਂ ਦੇ ਬਹੁਤ ਕੰਮ ਦੀ ਹੈ। ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਐਂਡ ਤੱਕ, ਠੀਕ ਹੈ? ਜੇਕਰ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਸਬਸਕ੍ਰਾਈਬ ਕਰ ਲਓ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਹੁਣ ਆਪਣੀ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਹੈਗੀ ਹੈ, ਤੁਹਾਨੂੰ ਥੰਬਨੇਲ ਵੇਖ ਕੇ ਤੇ ਟਾਈਟਲ ਦੇਖ ਕੇ ਪਤਾ ਚੱਲ ਹੀ ਗਿਆ ਹੋਊਗਾ ਵੀ ਆਪਣੀ ਵੀਡੀਓ ਕਾਹਦੇ ਨਾਲ ਰਿਲੇਟਡ ਆ। ਆਪਣੀ ਵੀਡੀਓ ਹੈਗੀ ਆ ਸਟਿਚਿੰਗ, ਠੀਕ ਆ। ਅੱਜ ਆਪਾਂ ਤੁਹਾਨੂੰ ਸਲਵਾਰ ਦੀ cutting ਜਿਹੜੀ ਕਿ ਦੱਸ ਰਹੇ ਆ, ਜਿਹੜੀ ਕਿ ਪੌਂਚੇ ਵਾਲੀ ਕੁੰਦਿਆਂ ਵਾਲੀ ਸਲਵਾਰ ਆ, ਉਹਦੀ cutting ਦੱਸ ਰਹੇ ਆ, ਠੀਕ ਆ। ਇਹ ਹੈਗੀ ਆ 34.5 ਇੰਚ ਤਿਆਰ ਸਲਵਾਰ ਦੀ cutting ਆ, ਠੀਕ ਆ। ਤੇ ਆਪਾਂ ਤੁਹਾਨੂੰ ਪੂਰੀ ਐਂਡ ਤੱਕ ਪੂਰੀ A to Z cutting ਦੱਸਾਂਗੇ, ਇੰਨੀ ਲੰਬਾਈ ਦੀ, ਇੰਨਾ ਮਤਲਬ ਕਿ ਆਸਣ ਰੱਖਣ ਦੀ ਤੇ ਸਾਰਾ ਕਿ ਮੂਹਰੀ ਕਿੰਨੀ ਰੱਖਣੀ ਆਪਾਂ। ਤੁਸੀਂ ਆਰਾਮ ਨਾਲ ਇਹ ਵੀਡੀਓ ਦੇਖ ਕੇ ਆਪਦੀ ਕੀ ਸਲਵਾਰ ਆ ਕੱਟ ਸਕਦੇ ਹੋ, ਠੀਕ ਆ। ਇਹਦੀ ਲੰਬਾਈ ਆਪਣੇ ਕੋਲੇ 34.5 ਇੰਚ ਤਿਆਰ ਕਰਨੀ ਆਪਾਂ ਇਹ, ਠੀਕ ਆ। ਤੇ ਇਹਦੀ ਆਪਾਂ ਤੁਹਾਨੂੰ ਸਾਰੀ cutting ਦੱਸਾਂਗੇ A to Z। ਤੇ ਚਲੋ ਆਪਾਂ ਮਿਲਦੇ ਹਾਂ ਵੀਡੀਓ 'ਚ। ਲਓ ਜੀ, ਆਪਾਂ ਪਹੁੰਚ ਗਏ ਆ, ਠੀਕ ਆ, cutting ਕਰਨ ਵਾਸਤੇ। ਤੇ ਆਪਣੇ ਸਭ ਤੋਂ ਪਹਿਲਾਂ ਜਿਹੜਾ ਆਪਣੇ ਕੋਲੇ ਫੈਬਰਿਕ ਹੈ ਕਾਟਨ ਦਾ ਹੈਗਾ, ਤੇ ਆਪਾਂ ਇਹਦੀ ਲੰਬਾਈ ਨਾਪਣੀ। ਸਭ ਤੋਂ ਪਹਿਲਾਂ ਆਪਾਂ ਕੋਈ ਵੀ ਕੱਪੜਾ ਜਦੋਂ ਆਪਾਂ cutting ਕਰਨ ਲੱਗਣਾ ਤਾਂ ਉਹਦਾ ਲੰਬਾਈ ਜ਼ਰੂਰ ਨਾਪਣੀ ਵੀ ਉਹ ਕਿੰਨੇ ਮੀਟਰ ਕੱਪੜਾ, ਕਿਉਂਕਿ ਕਈ ਵਾਰੀ ਕੱਪੜਾ ਪਿੱਛੋਂ ਹੀ ਘੱਟ ਆ ਜਾਂਦਾ ਤੇ ਆਪਾਂ ਨੂੰ ਫਿਰ ਉਹ ਦਿੱਕਤ ਆਉਂਦੀ ਹੈ ਜਦੋਂ ਆਪਾਂ ਅੱਗੋਂ ਪਹਿਲਾਂ cutting ਕਰਨੀ ਸ਼ੁਰੂ ਕਰ ਦਿੰਦੇ ਹਾਂ। ਕਈ ਵਾਰੀ ਆਪਾਂ ਸ਼ਰਟ ਲਾਹ ਲੈਂਦੇ ਹਾਂ ਨਾਲ ਉਹ ਤੇ ਜਾਂ ਸਲਵਾਰ ਲਾਹ ਲੈਂਦੇ ਹਾਂ, ਪਿੱਛੇ ਕੱਪੜਾ ਨਹੀਂ ਬਚਦਾ, ਫਿਰ ਇਹਦੀ ਪ੍ਰੋਬਲਮ ਆਪਾਂ ਨੂੰ ਬਹੁਤ ਆਉਂਦੀ ਆ। ਤੇ ਮੇਰੇ ਨਾਲ ਇੱਕ ਦੋ ਵਾਰੀ ਐਵੇਂ ਹੋਇਆ ਤਾਂ, ਪਰ ਮੈਂ ਹੁਣ ਨਾ ਮਤਲਬ ਜਦੋਂ ਵੀ cutting ਕਰਨ ਲੱਗਦੀ ਹਾਂ, ਉਦੋਂ ਸਭ ਤੋਂ ਪਹਿਲਾਂ ਮੈਂ ਕੱਪੜਾ ਨਾਪ ਲੈਂਦੀ ਹਾਂ, ਚਾਹੇ ਮੈਨੂੰ ਅਗਲੇ ਨੇ ਕਿਹਾ ਹੀ ਹੋਵੇ ਵੀ ਸਾਡਾ ਕੱਪੜਾ 5 ਮੀਟਰ ਆ, ਸਾਡਾ ਕੱਪੜਾ 4, ਪਰ ਫਿਰ ਵੀ ਮੈਂ ਆਪਦੀ ਤਸੱਲੀ ਲਈ ਕੱਪੜਾ ਜਿਹੜਾ ਜ਼ਰੂਰ ਨਾਪਦੀ ਨਾਪਦੀ ਹਾਂ, ਠੀਕ ਆ। ਤੁਸੀਂ ਵੀ ਕੋਈ ਵੀ ਕੱਪੜਾ ਕੱਟਣ ਤੋਂ ਪਹਿਲਾਂ, ਚਾਹੇ ਤੁਸੀਂ ਉੱਥੇ ਮਤਲਬ ਕਿ ਤੁਹਾਨੂੰ ਕਹਿ ਕੇ ਦਿੱਤਾ ਅਗਲੇ ਨੇ ਵੀ ਇੰਨੇ ਮੀਟਰ ਕੱਪੜਾ, ਤਾਂ ਤੁਸੀਂ ਜ਼ਰੂਰ ਆਪਦਾ cutting ਕਰਨ ਤੋਂ ਪਹਿਲਾਂ ਨਾਪਣਾ ਹੀ ਆ, ਕਿਉਂਕਿ ਕਈ ਵਾਰੀ ਆਪਾਂ ਧੋ ਕੇ ਸਟਿਚ ਕਰਨ ਲੱਗ ਜਾਂਦੇ ਤਾਂ ਸ਼ਰਿੰਕ ਵਗੈਰਾ ਵੀ ਹੋ ਜਾਂਦਾ ਉਹ ਕੱਪੜਾ, ਇਸ ਕਰਕੇ। ਤੇ ਚਲੋ ਜੀ, ਹੁਣ ਆਪਾਂ ਨਾਪ ਲਈਏ ਸਭ ਤੋਂ ਪਹਿਲਾਂ, ਠੀਕ ਆ। ਨਾਪ ਕੇ ਆਪਾਂ ਨੂੰ ਪਤਾ ਲੱਗ ਗਿਆ ਇਹ 2.5 ਮੀਟਰ ਕੱਪੜਾ ਆ, 2.25 ਮੀਟਰ ਆ, ਠੀਕ ਆ। 2.25 ਮੀਟਰ ਚੋਂ ਹੁਣ ਆਪਾਂ ਕੀ ਕਰਨਾ, ਪਹਿਲਾਂ ਸਭ ਤੋਂ ਆਪਾਂ ਪੌਂਚਾ ਲਾਹੁਣਾ, ਠੀਕ ਆ। ਨਾਪ ਲਿਆ ਸੀ ਆਪਾਂ ਤੇ 2.25 ਮੀਟਰ ਕੱਪੜਾ ਹੈਗਾ ਇਹ। ਤੇ ਆਪਾਂ ਸਭ ਤੋਂ ਪਹਿਲਾਂ ਲਾਹੁਣਾ ਹੁੰਦਾ ਪੌਂਚਾ, ਕਿਉਂਕਿ ਇਹ ਪੌਂਚੇ ਵਾਲੀ ਸਲਵਾਰ ਹੈ। ਇੱਕ ਸਟੇਟ ਸਲਵਾਰ ਵੀ ਆਉਂਦੀ ਆ ਤੇ ਪਰ ਇਹਦੇ 'ਚ ਆਪਾਂ ਪੌਂਚਾ ਪਾਉਣਾ। ਪੌਂਚਾ ਯਾਨੀ ਕਿ ਕਈ ਗੋਡਾ ਵੀ ਕਹਿ ਦਿੰਦੇ ਆ ਉਹਨੂੰ, ਕਈ ਪੌਂਚਾ ਵੀ ਕਹਿ ਦਿੰਦੇ ਆਪਾਂ ਉਹ ਮਤਲਬ ਪਾਉਣਾ ਹੈਗਾ ਪੌਂਚਾ, ਠੀਕ ਆ। ਤੁਸੀਂ ਗੋਡਾ ਕਹਿਣੇ ਆ ਤਾਂ ਗੋਡਾ ਮੰਨ ਲਓ, ਪੌਂਚਾ ਕਹਿਣੇ ਆ ਪੌਂਚਾ ਮੰਨ ਲਓ, ਠੀਕ ਆ। ਪਰ ਮੈਂ ਪੌਂਚਾ ਹੀ ਕਹਿਣੀ ਹੁੰਦੀ ਆ। ਪੌਂਚਾ ਜਿਹੜਾ ਕਿ ਅੱਗੇ ਫਰੰਟ 'ਤੇ ਪੈਂਦਾ ਹੁੰਦਾ ਇੱਕ ਚੌਰਸ ਪੀਸ, ਠੀਕ ਆ। ਆਪਣੀਆਂ ਸਲਵਾਰਾਂ ਦੇ ਸਾਰਿਆਂ 'ਚ ਪਾਇਆ ਹੁੰਦਾ, ਜਿਹੜੀ ਸਟੇਟ ਹੁੰਦੀ ਉਹ 'ਚ ਨਹੀਂ ਪੈਂਦਾ ਇਹ। ਤੇ ਸਟੇਟ ਸਲਵਾਰ ਦੀ cutting ਵੀ ਆਪਣੀ ਵੀਡੀਓ ਮਤਲਬ ਕਿ ਚੈਨਲ 'ਤੇ ਪਈ ਹੋਈ ਆ। ਤੁਸੀਂ ਆਪਣੇ Bhullar family Desi life style channel ਤੇ ਜਾ ਕੇ ਤੇ ਆਪਣੀ ਇਹ ਵੀਡੀਓ ਜਿਹੜੀਆਂ cutting satiching ਦਾ ਬਹੁਤ ਸਾਰੀਆਂ ਪਾਈਆਂ, ਤਾਂ ਤੁਸੀਂ ਦੇਖ ਸਕਦੇ ਹੋ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਪੌਂਚਾ ਲਾਉਣਾ। ਪੌਂਚਾ ਜਿਹੜਾ ਕਿ ਆਪਣੀ 34.5 ਇੰਚ ਸਲਵਾਰ ਤਿਆਰ ਆ ਤੇ ਆਪਣੀ ਬੈਲਟ ਸਮੇਤ ਆ, ਵਿੱਚ 5 ਇੰਚ ਦੀ ਬੈਲਟ ਆ। 5 ਇੰਚ ਦੀ ਬੈਲਟ ਕੱਢ ਕੇ ਆਪਣੀ 29.5 ਇੰਚ ਸਲਵਾਰ ਦੀ cutting ਆ ਜਿਹੜੀ ਰਹਿ ਜੂਗੀ ਤੇ 29.5 ਇੰਚ ਤੋਂ 30.5, 1 ਇੰਚ ਆਪਾਂ ਮਾਰਜਨ ਦਾ ਰੱਖ ਕੇ cutting ਕਰਾਂਗੇ, ਠੀਕ ਆ। ਇੰਨੇ ਨਾਪ ਦੀ ਲੰਬਾਈ ਦੀ cutting ਆ, ਇੰਨੇ ਨਾਪ ਦੀ ਤੁਸੀਂ salwar cutting ਕਰਨੀ ਆ, ਤਾਂ ਵੀਡੀਓ ਨੂੰ ਦੇਖ ਕੇ ਤੁਸੀਂ cutting ਕਰ ਸਕਦੇ ਹੋ। ਜਦ ਤਕਰੀਬਨ 34-35 ਇੰਚ ਦੀ ਸਲਵਾਰ ਹੀ ਹੁੰਦੀ ਆ ਹਰ ਇੱਕ ਦੀ, ਕੋਈ ਜ਼ਿਆਦਾ ਲੰਬਾ ਹੋਵੇ ਉਹਦੀ ਸਲਵਾਰ ਹੀ ਵੱਧ ਹੁੰਦੀ ਹੈ, ਨਹੀਂ ਤਾਂ ਇੰਨੀ ਕੁ ਸਲਵਾਰ ਨੋਰਮਲ ਹਰ ਇੱਕ ਸਾਈਜ਼ 'ਤੇ ਚੱਲਦੀ ਆ, ਠੀਕ ਆ। ਤੇ ਲਓ ਜੀ, ਹੁਣ ਆਪਾਂ 29.5 ਇੰਚ ਸੀਗੀ ਤੇ 30.5 ਇੰਚ ਦਾ ਨਿਸ਼ਾਨ ਲਗਾ ਕੇ ਆਪਾਂ ਜਿਹੜਾ ਕਿ ਪੌਂਚਾ ਸਭ ਤੋਂ ਪਹਿਲਾਂ cutting ਕਰਨਾ ਤੇ ਪੌਂਚੇ ਦੇ ਨਾਲ ਹੀ ਆਪਾਂ ਜਿਹੜਾ ਕਿ ਤੁਹਾਨੂੰ ਦੱਸਾਂਗੇ ਵੀ ਪੌਂਚਾ ਆਪਾਂ ਕਿੰਨਾ, 6.5 ਇੰਚ ਦਾ ਪੌਂਚਾ ਤਿਆਰ ਆ, ਠੀਕ ਆ। ਤੇ ਵਿੱਚ ਆਪਾਂ ਕੁੰਦੇ ਦਾ ਵੀ ਰੱਖਣਾ ਹੁੰਦਾ ਤੇ 6.5 ਇੰਚ ਆਪਾਂ ਇਕੱਲਾ ਪੌਂਚਾ ਹੀ ਨਹੀਂ ਤਿਆਰ ਕਰਨਾ, ਵਿੱਚ ਇਹਦੇ ਕੁੰਦਾ ਵੀ ਆਉਂਦਾ ਪਿੱਛੋਂ 1.5 ਇੰਚ, ਕੋਈ 2 ਇੰਚ ਦਾ ਪਾ ਲੈਂਦਾ, ਕੋਈ 1.5 ਦਾ ਪਾ ਲੈਂਦਾ, ਕੱਪੜੇ ਦੇ ਹਿਸਾਬ ਨਾਲ ਕੋਈ 2.5 ਦਾ ਵੀ ਪਾ ਲੈਂਦਾ, ਠੀਕ ਆ। ਜਿੰਨਾ ਵੀ ਤੁਸੀਂ ਸਲਵਾਰ ਭਾਰੀ ਹੌਲੀ ਕਰਨੀ ਚਾਹੁੰਦੇ ਹੋ ਉਸ ਹਿਸਾਬ ਨਾਲ, ਕਿਉਂਕਿ ਕੱਪੜਾ ਜੇ ਪੌਂਚੇ ਦਾ ਵੱਧ ਪਾਤਾ ਫਿਰ ਆਪਾਂ ਨੂੰ ਕੁੰਦਿਆਂ ਦਾ ਕੱਪੜਾ ਜਿਹੜੀ ਨੀਚੋਂ cutting ਕਰਨੀ ਪੈਣੀ ਆ। ਤੇ ਲਓ ਜੀ, ਹੁਣ ਆਪਾਂ ਇਹਦੇ ਨਾਲ, ਕਿਉਂਕਿ ਇਹ ਕੱਪੜਾ 2.25 ਮੀਟਰ ਹੈ, ਇਸ ਕਰਕੇ ਸਲਵਾਰ ਪੂਰੀ ਪੂਰੀ ਬਣੂਗੀ ਤੇ ਜਿਹੜਾ ਕਿ ਆਪਾਂ ਬੈਲਟ ਆ ਉਹ ਆਪਾਂ ਜਿਹੜੇ ਕਿ ਇਹਦੇ ਨਾਲੋਂ ਕੱਪੜਾ ਬਚੂਗਾ, ਆਪਾਂ ਪਹਿਲਾਂ ਬੈਲਟ ਦਾ ਲਾਹ ਕੇ ਫਿਰ ਆਪਾਂ ਪੌਂਚਾ ਓਨਾ ਕੁ ਪਾ ਲਾਂਗੇ ਉਸ ਹਿਸਾਬ ਨਾਲ, ਠੀਕ ਆ। ਬੈਲਟ ਆ ਜਿਹੜੀ ਆਪਣੀ ਹੈਗੀ ਆ 24 ਇੰਚ ਤਿਆਰ, 24 ਇੰਚ ਬੈਲਟ ਤਿਆਰ ਆ ਤੇ ਆਪਾਂ cutting ਕਰਾਂਗੇ 25 ਇੰਚ ਤੇ, ਠੀਕ ਆ। 25 ਇੰਚ ਆਪਾਂ cutting ਕਰਾਂਗੇ ਬੈਲਟ ਦੀ। ਤੇ ਜਿਹੜਾ ਕਿ ਮਤਲਬ ਦਾ ਆਮ ਤਾਂ 5 ਇੰਚ ਦੀ ਬੈਲਟ ਦੀ ਜਿਹੜੀ ਚੌੜਾਈ ਹੁੰਦੀ ਆ, 5 ਇੰਚ ਪਾਵਾਂਗੇ ਤੇ ਆਪਾਂ ਕਰਾਂਗੇ 7 ਇੰਚ ਦੀ cutting, ਕਿਉਂਕਿ ਆਪਾਂ ਥੋੜ੍ਹਾ ਜਿਹਾ ਜਿਹੜਾ ਵਿੱਚ ਫੋਲਡਿੰਗ ਦੀ ਆਜੂ, ਜਿਹੜਾ ਕਿ ਨੇਫਾ ਹੁੰਦਾ, ਠੀਕ ਆ, ਜਾਂ ਇਲਾਸਟਿਕ ਪਾਉਣੀ ਤੁਸੀਂ ਉਸ ਹਿਸਾਬ ਨਾਲ ਵੀ ਪਾ ਸਕਦੇ ਹੋ, ਫੋਲਡਿੰਗ ਦਾ ਕੱਪੜਾ ਉਸ ਹਿਸਾਬ ਨਾਲ ਵੀ ਰੱਖ ਸਕਦੇ ਹੋ, ਜੇ ਤੁਸੀਂ ਨਾਲਾ ਪਾਉਣੇ ਹੋ ਤਾਂ ਉਸ ਹਿਸਾਬ ਨਾਲ ਰੱਖ ਸਕਦੇ ਹੋ, ਠੀਕ ਆ। ਉੱਪਰੋਂ ਫੋਲਡਿੰਗ ਵਾਲਾ ਆ ਆਪਾਂ ਬੈਲਟ ਦਾ ਨਿਸ਼ਾਨ ਲਾ ਲਿਆ ਨਾਲ 7 ਇੰਚ ਦਾ ਤੇ ਬਾਕੀ ਆਪਣਾ 12 ਕੁ ਇੰਚ ਦਾ ਪੌਂਚਾ ਰਹਿ ਗਿਆ ਆ, 12 ਇੰਚ ਦਾ ਨਹੀਂ ਸੌਰੀ, 11 ਕੁ ਇੰਚ ਦਾ ਰਹਿ ਗਿਆ ਆਪਣਾ ਪਿੱਛੇ ਬਸ, ਠੀਕ ਆ। 11 ਇੰਚ ਤੋਂ ਇੰਚ 1.5 ਇੰਚ 1.25 ਇੰਚ ਆਪਣਾ ਉਹਦੇ 'ਚ ਆ ਜਾਊਗਾ ਤੇ 5 10 ਕੁ ਇੰਚ ਦਾ ਰਹਿ ਜੂ, ਯਾਨੀ ਕਿ 5 ਕੁ ਇੰਚ ਦਾ ਰਹਿ ਜੂ ਤੇ ਇੰਚ 1.5 ਇੰਚ ਆਪਾਂ ਉੱਧਰੋਂ ਲੈ ਲਾਂਗੇ ਕੁੰਦਿਆਂ 'ਚੋਂ, ਜਿਹਦੇ ਨਾਲ ਕਿ ਪੌਂਚਾ ਆਪਣਾ 6.5 ਤਿਆਰ ਹੋ ਜਾਊਗਾ। 1.5 1.5 ਇੰਚ ਆਪਾਂ ਉੱਧਰੋਂ ਹੀ ਅਟੈਚ ਕਰ ਦਿਆਂਗੇ ਇਹਦੇ 'ਚ। ਲਓ ਜੀ, ਬੈਲਟ ਦੀ ਲੰਬਾਈ ਸੀਗੀ ਆਪਣੀ 24 ਇੰਚ ਤੇ ਆਪਾਂ 25 ਇੰਚ ਤੇ cutting ਕਰਾਂਗੇ, ਠੀਕ ਆ। ਆਹ ਦੇਖੋ, ਆਪਾਂ 7 ਇੰਚ ਦੀ ਬੈਲਟ ਲਾ ਲਈ ਆ, ਖੜਕਾ ਹੋਈ ਜਾਂਦਾ।
ਲਓ ਜੀ, ਹੁਣ ਬੈਲਟ ਤੇ ਆਪਾਂ ਪੌਂਚੇ ਨੂੰ ਜਿਹੜਾ ਕੀ ਕਰਦੇ ਆ ਸਾਈਡ ਤੇ। ਹੁਣ ਆਪਾਂ ਕੱਟਾਂਗੇ ਕੁੰਦੇ, ਕੁੰਦੀਆਂ ਜਿਹਨੂੰ ਬੋਲ ਦਿੰਦੇ ਆ ਕੁੰਦੇ, ਠੀਕ ਆ, ਸਲਵਾਰ ਦੇ। ਤੇ ਕੁੰਦੇ ਕੱਟਣੇ ਆਪਾਂ, ਕੁੰਦੇ 4 ਹੁੰਦੇ ਆਪਣੀ ਸਲਵਾਰ ਦੇ, ਠੀਕ ਆ। ਤੇ ਆਪਾਂ ਕੱਟੇ ਇਹ ਦੋ ਦੋ ਤਰ੍ਹਾਂ, ਇੱਕ ਸਾਈਡ ਤੇ ਜਾਂਦੇ ਆ ਦੋ, ਇੱਕ ਸਾਈਡ ਤੇ ਦੋ। ਆਪਾਂ ਦੱਸਦੇ ਆ ਤੁਹਾਨੂੰ ਕਿਵੇਂ ਕੱਟਣੇ ਆ। ਜਿਹੜਾ ਆਪਣੇ ਕੋਲੇ ਕੱਪੜਾ ਬਚ ਗਿਆ, ਠੀਕ ਆ, ਉਹ ਆਪਾਂ ਹੁਣ ਫੋਲਡ ਕਰ ਲਾਂਗੇ ਇਸ ਤਰ੍ਹਾਂ, ਦੇਖ ਲਓ ਤੁਸੀਂ, ਠੀਕ ਆ। ਕੰਨੀ ਆਪਦੀ ਸਾਈਡ ਰੱਖਾਂਗੇ, ਕੰਨੀਆਂ ਵਾਲਾ ਦੋਨੇ ਸਾਈਡਾਂ ਕੰਨੀਆਂ ਹੁੰਦੀਆਂ, ਇੱਕ ਕੰਨੀ ਆਪਣੇ ਤਿਰਛਾ ਨਹੀਂ ਲਾ, ਦੂਸਰੂ ਆਡੇ ਤੌਰ ਤੇ ਨਹੀਂ, ਲੰਬਾਈ ਆਪਾਂ ਕੰਨੀ ਤੌਰ ਤੇ ਲਾਉਣੀ ਹੁੰਦੀ ਹੈ ਇਹਦੀ ਸਲਵਾਰ ਦੀ, ਠੀਕ ਆ। ਕੰਨੀ ਵਾਲੀ ਸਾਈਡ ਤੋਂ ਆਪਾਂ ਜਿੰਨੀ ਇੰਚ ਪੌਂਚੇ ਦੀ ਲੰਬਾਈ ਲਾਈ ਆ, ਓਨੀ ਆਪਾਂ ਸਲਵਾਰ ਦੀ ਲਾਉਣੀ ਹੁੰਦੀ ਹੈ, ਯਾਨੀ ਕਿ 29 ਇੰਚ, ਉਹ 29.5 ਸੀਗੀ ਆਪਣੇ ਕੋਲੇ ਤੇ 30.5 ਆਪਾਂ ਸਲਵਾਰ ਪੌਂਚੇ ਦੀ cutting ਕੀਤੀ ਆ। 1 ਇੰਚ ਦਾ ਮਾਰਜਨ ਰੱਖਿਆ ਆਪਾਂ ਸਿਲਾਈ ਦਾ, ਤੇ ਉਹੀ 30 30.5 ਦਾ ਆਪਾਂ ਇਸ ਚੀਜ਼ ਨੂੰ ਕੱਟਾਂਗੇ। ਤੇ ਤੁਸੀਂ ਦੇਖੀ ਚੱਲਿਓ ਨਾਲ ਨਾਲ ਵੀਡੀਓ ਨੂੰ, ਤੇ ਵੀਡੀਓ ਨੂੰ ਦੇਖਦੇ ਦੇਖਦੇ ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਠੀਕ ਆ। ਵੀਡੀਓ ਵਧੀਆ ਲੱਗਦੀ ਹੁੰਦੀ ਆ ਤੇ ਕਮੈਂਟ ਜ਼ਰੂਰ ਛੱਡਿਆ ਕਰੋ ਇੱਕ ਪਿਆਰਾ ਜਿਹਾ, ਠੀਕ ਆ, ਜਿਹਦੇ ਨਾਲ ਸਾਨੂੰ ਕੀ ਹੌਸਲਾ ਮਿਲਦਾ ਸਾਨੂੰ। ਤੇ ਇੱਕ ਨਾ ਵੀ ਕਮੈਂਟ ਨਾਲ ਤੁਹਾਡੇ ਨਾਲ ਇਹ ਨਹੀਂ ਵੀ ਸਾਨੂੰ ਚਲੋ ਤੁਸੀਂ ਵਧੀਆ, ਜਾਂ ਜੋ ਵੀ ਸਾਡੀ ਜੇ ਕੋਈ ਗਲਤੀ ਹੁੰਦੀ ਹੈ ਤੁਸੀਂ ਸਾਨੂੰ ਕਮੈਂਟਾਂ 'ਚ ਉਹ ਵੀ ਦੱਸ ਸਕਦੇ ਹੋ, ਜਾਂ ਤੁਹਾਨੂੰ ਮਤਲਬ ਕਿ ਕੋਈ ਹੋਰ ਨਾਪ ਦੀ cutting ਜਾਂ satiching ਵਗੈਰਾ ਦੇ ਕੋਈ ਵੀ ਦਿੱਕਤ ਆ ਤਾਂ ਤੁਸੀਂ ਆਪਣੇ ਤੋਂ ਪੁੱਛ ਸਕਦੇ ਆ। ਆਪਾਂ ਪੂਰਾ ਐਨ ਮਤਲਬ ਕਿ ਜਿਵੇਂ ਆਪਾਂ ਨੋਰਮਲੀ ਜਿਵੇਂ ਆਪਾਂ ਗੱਲ ਕਰਦੇ ਹਾਂ ਆਫਲਾਈਨ 'ਚ, ਉਵੇਂ ਹੀ ਆਪਾਂ ਤੁਹਾਨੂੰ ਪੂਰਾ ਸਮਝਾਵਾਂਗੇ, ਤੇ ਜਿਹਦੇ ਨਾਲ ਤੁਹਾਨੂੰ ਬਹੁਤ ਪੂਰੀ ਸਮਝ ਆ ਜਾਂਦੀ ਆ। ਆਪਾਂ ਕੋਈ ਐਂ ਵਲ ਵਲ ਵੁਲ ਜਾਂ ਪਾ ਕੇ ਨਹੀਂ ਗੱਲ ਆਖਦੇ ਸਿੱਧੀ। ਹੁਣ ਆਪਾਂ ਨੂੰ ਆਹ ਸਲਵਾਰ ਦੀ cutting ਦੱਸੀ ਹੈ, ਤੁਹਾਨੂੰ ਨੋਰਮਲੀ ਪੂਰੀ ਤੁਹਾਨੂੰ ਸਮਝ ਆ ਗਈ ਹੋਊਗੀ, ਮੈਨੂੰ ਪੂਰੀ ਉਮੀਦ ਆ। ਤੇ ਲਓ ਜੀ, ਹੁਣ ਆਪਾਂ ਆਹ ਸੀਗੀ 30 ਇੰਚ, 30.5 ਇੰਚ, ਇਹ ਪੂਰਾ ਹੀ ਆ 30.5 ਇੰਚ, ਵੇਖ ਲਓ ਪੂਰਾ ਪੂਰਾ ਹੀ ਆਇਆ, ਤੇ ਇਸ ਕਰਕੇ ਆਪਾਂ ਪੂਰੀ ਪੂਰੀ ਤੇ ਲੰਬਾਈ ਲਾ ਲਈ। ਆਪਾਂ ਨੂੰ ਆਸਣ ਦਾ ਵਿੱਚੋਂ ਕੱਢਣਾ ਪਊਗਾ, ਤੇ 2 ਇੰਚ ਦਾ ਆਪਾਂ ਪੌਂਚੇ ਦਾ ਨਿਸ਼ਾਨ ਲਾ ਲਿਆ ਟੇਢਾ ਜਿਹੜਾ ਐਵੇਂ, ਠੀਕ ਆ। ਤੇ ਹੁਣ ਆਪਾਂ ਇੱਧਰੋਂ ਦੂਸਰੀ ਸਾਈਡ ਤੋਂ ਉਸ ਦੇ ਉਲਟ ਲਾਉਣਾ ਹੁੰਦਾ, ਠੀਕ ਆ। ਜਿਵੇਂ ਉੱਧਰੋਂ ਆਪਾਂ ਥੱਲੇ ਨੀਚੇ ਵਾਲੀ ਸਾਈਡ ਲਾਇਆ ਸੀ ਖੁੱਲ੍ਹੇ ਵਾਲੇ ਪਾਸੇ, ਇੱਧਰੋਂ ਆਪਾਂ ਬੰਦ ਵਾਲੀ ਸਾਈਡ 'ਤੇ ਲਾਉਣਾ ਹੁੰਦਾ, ਤੇ 2 ਇੰਚ ਦਾ ਉਵੇਂ ਹੀ ਇੱਧਰ ਨਿਸ਼ਾਨ ਲਾਉਣਾ। ਆਪਾਂ ਸਿਰੇ 'ਤੇ ਆਪਣਾ ਨਿਸ਼ਾਨ ਇਸ ਕਰਕੇ ਆਇਆ ਕਿਉਂਕਿ ਇਹ ਕੱਪੜਾ ਥੋੜ੍ਹਾ ਸੀ। ਜੇਕਰ 3 ਮੀਟਰ ਕੱਪੜਾ ਹੋਵੇ ਤਾਂ ਆਪਣਾ ਆਸਣ ਦਾ ਜਿਹੜਾ ਕਿ ਇਹ ਆਪਣੇ ਕੋਲੇ ਬਚ ਜਾਂਦਾ। ਫਿਰ ਆਪਾਂ ਅਲੱਗ ਤੋਂ ਆਸਣ ਲਾ ਕੱਟ ਐਵੇਂ ਸਲਵਾਰ ਦੇ ਕੱਪੜੇ 'ਚੋਂ ਐਵੇਂ ਆਸਣ ਦਾ ਨਿਸ਼ਾਨ ਲਾਉਣਾ, ਠੀਕ ਆ। ਇਹ ਆਪਣੀ ਵਿੱਚੋਂ ਆਸਣ ਨਿਕਲਣਾ, ਇਸ ਕਰਕੇ ਆਪਾਂ ਇਹ ਵਾਲੀ cutting ਇਹ ਦਿੱਤੀ ਆ। ਜੇਕਰ ਤੁਸੀਂ ਉਸ ਸਲਵਾਰ ਦੀ ਵੀ cutting ਦੇਖਣਾ ਚਾਹੁੰਦੇ ਆ, ਵੈਸੇ ਤਾਂ ਆਪਣੇ ਚੈਨਲ 'ਤੇ ਪਈ ਆ, ਪਰ ਫਿਰ ਵੀ ਆਪਾਂ ਤੁਹਾਨੂੰ ਕਮੈਂਟਾਂ 'ਚ ਤੁਸੀਂ ਦੱਸ ਦਿਓ ਤੇ ਆਪਾਂ ਉਹ ਵਾਲੀ cutting ਵੀ ਤੁਹਾਨੂੰ ਦੁਬਾਰਾ ਤੋਂ ਦੇ ਦਾਂਗੇ।
ਠੀਕ ਆ, ਆਹ ਵਾਲਾ ਨਿਸ਼ਾਨ ਤੇ ਆਹ ਵਾਲੇ ਨੂੰ ਆਪਾਂ ਇੰਚੀ ਟੇਪ ਰੱਖ ਕੇ ਇੱਕ ਨਿਸ਼ਾਨ ਲਗਾ ਲੈਣਾ, ਡਰਾਅ ਕਰ ਲੈਣੀ ਇੱਕ ਲਾਈਨ ਤਿਰਛੀ। ਲਓ ਜੀ, ਆਹ ਵੇਖੋ, ਐਵੇਂ ਆਪਾਂ ਇੱਕ ਤਿਰਛੀ ਲਾਈਨ ਡਰਾਅ ਕਰ ਲੈਣੀ ਆ ਤੇ ਇਹਨੂੰ ਆਪਾਂ cutting ਕਰਨਾ। ਠੀਕ ਆ। ਵੀਡੀਓ ਜਦ ਤੁਸੀਂ ਸਲਵਾਰ ਕੱਟਣੀ ਆ ਹਮੇਸ਼ਾ ਹੀ, ਵੈਸੇ ਮੈਨੂੰ ਲੱਗਦਾ ਜੇ ਇਕੱਲੀ ਸਲਵਾਰ ਸਟਿਚ ਕਰਨੀ ਹੁੰਦੀ ਹੈ ਤਾਂ ਸਲਵਾਰ ਪਲੀਜ਼ satiching ਨਾ ਕਰਵਾਇਆ ਕਰੋ। ਸਲਵਾਰ ਸੀਣੀ ਬਹੁਤ ਜ਼ਿਆਦਾ ਸੌਖੀ ਆ, cutting ਬਹੁਤ ਜ਼ਿਆਦਾ ਸੌਖੀ ਆ। ਤੁਸੀਂ ਵੀਡੀਓ ਦੇਖ ਕੇ cutting ਕਰ ਸਕਦੇ ਹੋ ਆਪਦੀ ਸਲਵਾਰ ਖੁਦ। ਠੀਕ ਆ, 200-250 ਰੁਪਇਆ ਐਵੇਂ ਨਾ ਦੇ ਕੇ ਆਇਆ ਕਰੋ ਟੇਲਰ ਨੂੰ, ਸਿਰਫ 10-20 ਰੁਪਏ ਖਰਚਾ ਆਉਂਦਾ ਸਲਵਾਰ 'ਤੇ, ਅਤੇ ਆਪਾਂ ਵਧੀਆ ਆਪਦੀ ਸਲਵਾਰ ਜਿਹੜੀ ਕਿ ਘਰੇ ਤਿਆਰ ਕਰ ਸਕਦੇ ਆ, cutting ਕਰ ਸਕਦੇ ਆ। cutting ਵੀ satiching ਵੀ ਬਹੁਤ ਸੌਖੀ ਹੈ ਸਲਵਾਰ ਦੀ। ਲਓ ਜੀ, ਹੁਣ ਆਪਣਾ ਐਵੇਂ ਕੱਟਿਆ ਗਿਆ। ਹੁਣ ਆਪਾਂ ਨਾ ਆਸਣ ਆ ਜਿਹੜਾ ਕਿ ਆ ਦੇਖੋ ਨਹੀਂ ਨਿਕਲਿਆ, ਇਸ ਕਰਕੇ ਆਪਾਂ ਆਸਣ ਵਿੱਚੋਂ ਕਿਵੇਂ ਕੱਢਣਾ ਤੁਹਾਨੂੰ ਦੱਸਦੇ ਹਾਂ। ਦੇਖੋ, ਆ ਜਿਹੜੀਆਂ ਕੰਨੀਆਂ ਕੰਨੀਆਂ ਨਾਲ ਕੰਨੀਆਂ ਜਿਹੜੀਆਂ ਮਿਲਾ ਲੈਣੀਆਂ, ਜਿਵੇਂ ਆਪਾਂ ਪੌਂਚੇ ਦੀ ਨੀਚੇ ਆ cutting ਕਰੀ ਆ ਕੁੰਦਿਆਂ ਦੀ, ਐਵੇਂ ਇਹਨਾਂ ਚੀਜ਼ਾਂ ਨੂੰ ਤੇ ਇੱਧਰਲੀ ਸਾਈਡ ਮਿਲਾ ਲੈਣਾ ਪਹਿਲਾਂ ਆਪਾਂ। ਠੀਕ ਆ, ਦੇਖੋ ਐਵੇਂ। ਤੇ ਹੁਣ ਆਪਾਂ ਆਸਣ ਕੱਢਣਾ। ਆਸਣ ਆਪਾਂ ਉਹ ਦੂਸਰੀ ਜਿਹੜੀ ਸਾਈਡ ਆਪਣੀ ਤਿਕੋਣ ਪੂਰੀ ਬਣੀ ਹੋਈ ਹੈ ਨਾ, ਕਾਰਨਰ ਬਣਿਆ, ਉਸ ਸਾਈਡ ਤੋਂ ਕੱਢਣਾ ਆਪਾਂ ਆਸਣ, ਇਹ ਧਿਆਨ ਰੱਖਿਓ। ਠੀਕ ਆ, ਕੰਨੀ ਵਾਲੀ ਸਾਈਡ ਆਪਣੀ ਲੰਬਾਈ ਆ। ਤੇ ਆਸਣ ਜਿਹੜਾ ਕਿ ਸਲਵਾਰ ਦਾ ਤਕਰੀਬਨ ਹਰ ਇੱਕ ਸਲਵਾਰ ਦਾ 10 ਇੰਚ ਹੁੰਦਾ, ਤੇ ਜੇ ਬਹੁਤ ਹੀ ਭਾਰਾ, ਚਲੋ ਹੈ ਭਾਰੇ ਬੰਦੇ ਦਾ ਸਟਿਚ ਕਰ ਰਹੇ ਹਾਂ ਸਲਵਾਰ ਆਪਾਂ, ਉਹਦੇ ਆਸਣ ਦਾ ਥੋੜ੍ਹਾ ਜਿਹਾ ਫਰਕ ਪੈਂਦਾ, ਨਹੀਂ ਤਾਂ 10 ਇੰਚ ਹੀ ਆਸਣ ਹੁੰਦਾ ਤਕਰੀਬਨ ਹਰ। ਲਓ ਜੀ, ਆਹ ਦੇਖੋ ਆਪਾਂ ਆਸਣ ਦਾ ਨਿਸ਼ਾਨ ਲਾਤਾ, 10 ਇੰਚ ਦਾ ਆਸਣ ਆ। ਠੀਕ ਆ, ਜਿੱਥੋਂ ਕੁ ਤੱਕ 10 ਇੰਚ ਆਵੇ ਆਪਾਂ ਇੰਚੀ ਟੇਪ ਧਰ ਕੇ ਦੇਖ ਲੈਣਾ ਹੁੰਦਾ, ਤੇ ਉੱਥੋਂ ਹੀ ਆਪਾਂ ਮਤਲਬ ਕਿ ਉੱਥੋਂ ਨਿਸ਼ਾਨ ਲਾ ਕੇ ਤੇ ਆਪਾਂ cutting ਕਰ ਦੇਣੀ ਹੁੰਦੀ। ਠੀਕ ਆ, ਆਪਾਂ ਨੇੜੇ ਤੋਂ ਤੁਹਾਨੂੰ ਦਿਖਾ ਦਿੰਦੇ ਆ। ਦੇਖੋ ਜਿੱਥੇ 10 ਇੰਚ ਦਾ ਆ ਜੇ ਨਿਸ਼ਾਨ।
ਲਓ ਜੀ, ਆਪਣਾ ਆਸਣ ਵੀ cutting ਹੋ ਗਿਆ, ਕੁੰਦੇ ਵੀ cutting ਹੋ ਗਏ ਆ, ਠੀਕ ਆ। ਪੌਂਚਾ ਤੇ ਬੈਲਟ ਆਪਾਂ ਪਹਿਲਾਂ ਲਾ ਲਈ ਸੀ। ਜਿਹੜਾ ਆਪਣਾ ਆਹ ਆਸਣ ਦੇ ਨਾਲ ਉਹ ਕੱਪੜਾ ਲੱਥਾ, ਇਹ ਆਪਾਂ ਪੌਂਚਿਆਂ ਲਈ ਅਟੈਚ ਕਰਾਂਗੇ, ਮਤਲਬ ਕਿ ਇਹਨੂੰ ਸਿੱਟਾਂਗੇ ਨਹੀਂ, ਕਿਉਂਕਿ ਇਹਦਾ ਕੱਪੜਾ ਹੋਰ ਹੈ ਨਹੀਂਗਾ ਆਪਣੇ ਕੋਲ, ਇਕੱਲੀ ਸਲਵਾਰ ਦਾ ਹੀ ਕੱਪੜਾ ਸੀ ਤੇ ਇੰਨਾ ਹੀ ਸੀਗਾ, ਠੀਕ ਆ। ਇਹ ਆਪਾਂ ਹੁਣ ਜਿਹੜੀ ਬੁਕਰਮ ਅਟੈਚ ਕਰਨੀ ਹੁੰਦੀ ਹੈ ਪੌਂਚਾ ਨੀਚੇ, ਉਹਦੇ ਨੀਚੇ ਅਟੈਚ ਕਰਾਂਗੇ ਇਹ ਨਾਲ ਆਪਾਂ cutting ਕਰਕੇ ਇਹਨੂੰ। ਆਹ ਦੇਖੋ, ਆਹ ਆਪਣੇ ਆਸਣ ਆ, ਆਸਣ 'ਤੇ ਆਪਾਂ ਹੁਣ ਐਵੇਂ ਸਿਲਾਈ ਲਾ ਲਾਂਗੇ, ਦੋਨਾਂ ਆਸਣਾਂ ਨੂੰ ਬਾਅਦ ਚੋਂ ਜੋੜ ਲਾਂਗੇ। ਸਿਲਾਈ ਦੀ ਵੀਡੀਓ ਆਪਣੇ ਚੈਨਲ ਤੇ ਪਾਈ ਹੋਈ ਆ, ਸਲਵਾਰ ਸਟਿਚਿੰਗ ਦੀ ਫੁੱਲ ਵੀਡੀਓ A to Z ਇੱਕ ਇੱਕ ਚੀਜ਼ ਆਪਾਂ ਤੁਹਾਨੂੰ ਦੱਸੀ ਹੋਈ ਆ, ਤੇ ਤੁਸੀਂ ਉੱਥੇ ਜਾ ਕੇ ਚੈੱਕ ਕਰ ਲਓ ਤੇ ਸਲਵਾਰ ਜਿਹੜੀ ਜੋੜ ਲਓ। ਆਹ ਆਪਣਾ ਪੌਂਚਾ ਜਿਹੜਾ ਇਹ ਇੱਧਰਲੀ ਸਾਈਡ ਜੁੜੂਗਾ, ਯਾਨੀ ਕਿ ਗੋਡਾ, ਤੇ ਬੈਲਟ ਆ ਜਿਹੜੀ ਆਪਣੀ ਉੱਪਰ ਜੜੀ ਜਾਂਦੀ ਹੈ, ਠੀਕ ਆ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਸਮਝ ਆ ਗਈ ਹੋਊਗੀ ਪੂਰੀ ਤਰ੍ਹਾਂ ਸਲਵਾਰ ਦੀ cutting ਦੀ, ਠੀਕ ਆ। ਬਾਕੀ ਜੇ ਫਿਰ ਵੀ ਤੁਹਾਨੂੰ ਨਹੀਂ ਕੁਛ ਪਤਾ ਲੱਗਿਆ ਤਾਂ ਤੁਸੀਂ ਜਿਹੜਾ ਕਿ ਕਮੈਂਟ ਕਰਕੇ ਆਪਣੇ ਤੋਂ ਪੁੱਛ ਸਕਦੇ ਹੋ। ਇਸ ਚੀਜ਼ ਨੂੰ ਆਪਾਂ ਬੁਕਰਮ ਨੀਚੇ ਅਟੈਚ ਕਰ ਲਾਂਗੇ ਬਣਾ ਕੇ ਇਹਦੀਆਂ ਮਤਲਬ ਕੱਪੜਾ ਕੱਟ ਕੇ ਪੱਟੀਆਂ ਬਣਾ ਕੇ। ਜੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਠੀਕ ਆ। ਤੇ ਆਪਣੇ ਚੈਨਲ ਤੇ ਜਾ ਕੇ ਤੁਸੀਂ ਵੀਡੀਓ ਜਿਹੜੀਆਂ ਕਿ ਆਪਣੀਆਂ ਸਟਿਚਿੰਗ ਨਾਲ, ਬਿਊਟੀ ਨਾਲ ਰਿਲੇਟਡ ਬਹੁਤ ਸਾਰੀਆਂ ਚੈੱਕ ਕਰ ਸਕਦੇ ਹੋ। ਜਿਹੜੀਆਂ ਚੀਜ਼ਾਂ ਆਪਾਂ ਨੂੰ ਐਕਸਪੀਰੀਅੰਸ ਹੁੰਦਾ, ਆਪਾਂ ਉਸੇ ਚੀਜ਼ ਨੂੰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜਿਹੜੀ ਚੀਜ਼ ਆਪਾਂ ਅੱਜ ਬਿਊਟੀ ਨਾਲ ਵੀ ਆਪਾਂ ਜਿਹੜੀ ਚੀਜ਼ ਦਾ ਯੂਜ਼ ਕਰਦੇ ਹਾਂ, ਉਸੇ ਚੀਜ਼ ਨੂੰ ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ, ਠੀਕ ਆ। ਤੇ ਬਸ ਅੱਜ ਲਈ ਇੰਨਾ ਹੀ ਕਾਫੀ ਆ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਲਓ ਜੀ, ਫੁੱਲ ਵੀਡੀਓ ਆਪਾਂ ਤੁਹਾਨੂੰ A to Z ਪੂਰਾ ਚੰਗੀ ਤਰ੍ਹਾਂ ਸਮਝਾਤਾ। ਆਪਣਾ ਪੌਂਚਾ ਤਿਆਰ ਹੋ ਜੂਗਾ ਇੱਥੋਂ, ਉੱਪਰ ਆਪਣਾ ਬੈਲਟ ਤੇ ਉਹ ਕੱਪੜਾ ਆਪਾਂ ਜਿਹੜਾ ਰੱਖਿਆ ਉਹ ਹੈਗਾ ਆਪਣੀ ਬੁਕਰਮ ਦਾ।